ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਦਿੱਤੇ ਬਿਆਨ ਮਗਰੋਂ ਹੁਣ ਉਹਨਾਂ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਦੱਸਦੀ ਹੈ ਕਿ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਰੁੱਧ ਦਾਇਰ ਸ਼ਿਕਾਇਤ ਦਾ ਨੋਟਿਸ ਲਿਆ ਹੈ ਦੱਸਦੀ ਹੈ ਕਿ ਸ਼ਿਕਾਇਤ ਸਾਬਕਾ ਕੇਂਦਰੀ ਮੰਤਰੀ ਸਵਰਗੀ ਬੁਟਾ ਸਿੰਘ ਬਾਰੇ ਕੀਤੀਆਂ ਗਈਆਂ ਕਥਿਤ ਟਿੱਪਣੀਆਂ ਸੰਬੰਧੀ ਦਾਇਰ ਕੀਤੀ ਗਈ ਸੀ ਜ਼ਿਕਰਯੋਗ ਹੈ ਕਿ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਜਾਰੀ ਨੋਟਿਸ 'ਚ ਕਿਹਾ ਗਿਆ ਕੀ ਸ਼ਿਕਾਇਤ ਕਰਤਾ ਜਸਵਿੰਦਰ ਸਿੰਘ ਵੱਲੋਂ ਲਗਾਏ ਗਏ ਦੋਸ਼ਾਂ ਦੀ ਬੁਢਲੀ ਜਾਂਚ ਪੂਰੀ ਹੋ ਗਈ ਹੈ ਕਮਿਸ਼ਨ ਨੇ ਮਾਮਲੇ 'ਚ ਸ਼ਾਮਲ ਐਸ ਡੀ ਐਮ ਪੱਧਰ ਦੇ ਅਧਿਕਾਰੀ ਦੀ ਰਿਪੋਰਟ ਨੂੰ ਵੀ ਗੰਭੀਰਤਾ ਦੇ ਨਾਲ ਲਿਆ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਨੇ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਨੂੰ ਵੜਿੰਗ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਰਿਪੋਰਟ ਪੇਸ਼ ਕਰਨ ਦੇ ਹੁਕਮ ਦਿੱਤੇ ਨੇ ਉਹਨਾਂ ਨੂੰ 6 ਨਵੰਬਰ ਨੂੰ ਰੂਲ ਬੁੱਕ ਸਣੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਇਸ ਤੋਂ ਇਲਾਵਾ ਐਸਸੀ ਕਮਿਸ਼ਨ ਨੇ ਸੂ ਮੋਟੋ ਲੈਂਦੇ ਆ ਰਾਜਾ ਵੜਿੰਗ ਨੂੰ ਤਲਬ ਵੀ ਕੀਤਾ ਵੜਿੰਗ ਨੂੰ 6 ਨਵੰਬਰ 2025 ਨੂੰ ਐਸਸੀ ਕਮਿਸ਼ਨ ਨੇ ਦਫਤਰ 'ਚ ਨਿੱਜੀ ਤੌਰ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਨੇ ਦੂਜੇ ਪਾਸੇ ਵੜਿੰਗ ਨੂੰ ਉਦੋਂ ਦੂਜਾ ਵੱਡਾ ਝਟਕਾ ਲੱਗਦਾ ਨਜ਼ਰ ਆਇਆ ਜਦੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਵਿਰੁੱਧ ਐਫਆਈਆਰ ਦਰਜ ਹੋ ਗਈ ਉਹਨਾਂ ਵਿਰੁੱਧ ਇਹ ਐਫਆਈਆਰ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਵਿਰੁੱਧ ਜਾਤੀਵਾਦ ਟਿੱਪਣੀ ਕਰਨ ਦੇ ਮਾਮਲੇ 'ਚ ਦਰਜ ਹੋਈ ਐਫਆਈਆਰ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਪੁੱਤਰ ਸਰਬਜੋਤ ਸਿੰਘ ਸੰਧੂ ਦੀ ਸ਼ਿਕਾਇਤ ਤੇ ਦਰਜ ਕੀਤੀ ਗਈ ਹੈ ਜ਼ਿਕਰ ਜੋ ਹੈ ਕਿ ਬੀਤੀ ਦਿਨੀ ਪੰਜਾਬ ਕਾਂਗਰਸ ਦੇ ਪ੍ਰਧਾਨ ਵੱਲੋਂ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਵਿਰੁੱਧ ਜਾਤੀਵਾਦ ਟਿੱਪਣੀ ਕੀਤੀ ਗਈ ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਤੂਲ ਫੜ ਗਿਆ ਤੇ ਇਸ ਮਾਮਲੇ ਵਿੱਚ ਐਸਸੀ ਕਮਿਸ਼ਨ ਵੱਲੋਂ ਵੀ ਰਾਜਾ ਵੜਿੰਗ ਨੂੰ ਨੋਟਿਸ ਜਾਰੀ ਕੀਤਾ ਗਿਆ ਜਿਸ ਤੋਂ ਬਾਅਦ ਵੜਿੰਗ ਨੇ ਆਪਣੇ ਬਿਆਨ ਦੇ ਲਈ ਮਾਫੀ ਵੀ ਮੰਗੀ ਹੈ ਇਸ ਸਭ ਦੇ ਦਰਮਿਆਨ ਹੀ ਲਗਾਤਾਰ ਲੀਡਰ ਤੇ ਬਿਆਨਬਾਜ਼ੀਆਂ ਵੀ ਚਾਰੀ ਨੇ ਹੁਣ ਨਿਹੰਗ ਸਿੰਘਾ ਨੇ ਉਹਨਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਨਿਹੰਗ ਸਿੰਘਾ ਨੇ ਰਾਜਾ ਵੜਿੰਗ ਨੂੰ ਕੀ ਕੁਝ ਕਿਹਾ ਤੁਸੀਂ ਇੱਕ ਵਾਰੋ ਗੀ ਸੁਣੋ ਜੀ ਤੇਰੇ ਦਾਦੇ ਪੜਨ ਦੱਸਦੇ ਖੁਰਦਿਆਂ ਚ ਰਲਦੇ ਹੋਣਗੇ ਨਾ ਉਸ ਵੇਲੇ ਸਰਦਾਰ ਬੂਟਾ ਸਿੰਘ ਦੀ ਲੈਲਪੁਰ ਖਾਲਸਾ ਕਾਲਜ ਜਲੰਧਰ ਵਿਖੇ ਬੀਏ ਆਨਲਰ ਕਰ ਰਹੀ ਸੀ ਇਹ ਤੇਨੂੰ ਪਤਾ ਹੋਣਾ ਚਾਹੀਦਾ ਤੇਰੀ ਪਾਰਟੀ ਦਾ ਮਨਮੂਮ ਲੇਤਾ ਵਾ ਜਿਸ ਨੇ ਤੁਹਾਨੂੰ ਕਿੰਨੀ ਵਾਰੀ ਜਿਸ ਕੌਮ ਨੇ ਤੁਹਾਨੂੰ ਕਿੰਨੀ ਵਾਰੀ ਰਾਜ ਭਾਗ ਦਵਾਇਆ ਤੁਸੀਂ ਕੋਈ ਸਮਾਨ ਬੂਟਾ ਸਕਦੇ ਇਸ਼ਾਨ ਨਹੀਂ ਸੀ ਕੀਤਾ ਉਸ ਦੀ ਲਿਆਕਤ ਉਸ ਦੀ ਪੜ੍ਹਾਈ ਪਹਿਲੀ ਉਹਨਾਂ ਦੀ ਪੜ੍ਹਾਈ ਬੀਏ ਆਨਲਰ ਖਾਲਸਾ ਕਾਲਜ ਲੈਲਪੁਰ ਜਲੰਧਰ ਤੋਂ ਦੂਜੀ ਉਹਨਾਂ ਨੇ ਐਮਏ ਕੀਤੀ ਤੀਜੀ ਉਹਨਾਂ ਨੇ ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਪੀਐਚਡੀ ਕੀਤੀ ਉਹਨਾਂ ਨੇ ਗਿਆਮਨੀ ਕੀਤੀ ਅਤੇ ਵੱਖ-ਵੱਖ ਉਹਦਿਆਂ ਦੇ ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਰਹੇ ਉੱਥੇ ਤਿੰਨ ਵਾਰੋਂ ਭਾਰਤ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਦੇ ਰਹੇ ਅਤੇ ਦੇਸ਼ ਦੇ ਐਸਆਈ ਕਮਿਸ਼ਨ ਦੇ ਭਾਰਤ ਦੇ ਚੇਅਰਮੈਨ ਰਹੇ ਇਸੇ ਤਰ੍ਹਾਂ ਹੀ ਉਹਨਾਂ ਵੱਲੋਂ ਵੱਖ-ਵੱਖ ਸਟੇਟਾਂ ਦੇ ਵਿੱਚ ਰਾਜਪਾਲ ਦੀ ਡਿਊਟੀ ਵੀ ਨਿਭਾਈ ਗਈ ਕਿੰਨਾ ਸਮਾਂ ਉਹਨਾਂ ਨੇ ਜਦੋਂ ਰਾਸ਼ਟਰਪਤੀ ਰਾਜ ਲਾਗੂ ਸੀ ਬਿਹਾਰ ਦੇ ਵਿੱਚ ਉੱਥੇ ਸਰਕਾਰ ਚਲਾਈ 12-12 ਮਹੀਨੇ ਉਹ ਐਡੀ ਵਿਆਕਤ ਤੇ ਐਡੇ ਸਮਝਦਾਰ ਲੀਡਰ ਸਨ ਜਿਸ ਨੂੰ ਤੋਂ ਅਨਪੜ ਅਤੇ ਜਿਸ ਦੇ ਰੰਗ ਤੇ ਜਿਸ ਦੇ ਜਿਸ ਰੰਗ ਨੂੰ ਗੁਰਬਾਣੀ ਦੇ ਵਿੱਚ ਵੀ ਇੱਕੋ ਰੰਗ ਮਜੀਠਾ ਰੱਤਾ ਮਿਰਨ ਚੋਲਾ ਮਾਦਾਇ ਤੇ ਮਜੀਠਾ ਰੰਗ ਕਿਹਾ ਵਾ ਉਸ ਰੰਗ ਦੇ ਵਿੱਚ ਤੂੰ ਆਪਣਾ ਗਲਤ ਟਿੱਪਣੀਆਂ ਕੀਤੀਆਂ ਉਹਨਾਂ ਦੀ ਕੌਮ ਵਾਲੇ ਗਲਤ ਟਿੱਪਣੀਆਂ ਕੀਤੀਆਂ ਪੱਥੇ ਪਾਉਂਦੇ ਹੋਗੇ ਤੁਸੀਂ ਹਾਂ ਪੱਥੇ ਪਾਉਣੇ ਕੋਈ ਮਾੜੀ ਗੱਲ ਨਹੀਂ ਆ ਗਿਰਤੀ ਆ ਪਰ ਉਹ ਸਰਦਾਰ ਜਿਹੜਾ ਸੀ ਜਿਸ ਦੇ ਬਾਰੇ ਤੂੰ ਗੋਲਦਿਆ ਵਾ ਉਹ ਪੜਿਆ ਲਿਖਿਆ ਇਨਸਾਨ ਸੀ ਅਤੇ ਤੁਹਾਡੀ ਜਿਹੜੀ ਕਾਂਗਰਸ ਸਰਕਾਰ ਸੀ ਆਪਣੇ ਕੌਮ ਦੀਆਂ ਵੋਟਾਂ ਪਵਾਉਣ ਦੀ ਉਸਨੇ ਕਿੰਨੀ ਵਾਰ ਤੁਹਾਨੂੰ ਰਾਜ ਭਾਗ ਦਵਾਇਆ ਤੁਹਾਡੀ ਮਾਨਸਿਕਤਾ ਇੰਨੀ ਡਿੱਗ ਗਈ ਆ ਕਿ ਤੁਹਾਡੇ ਜਿਹੜਾ ਜਾਤੀ ਪਾਰਟੀ ਦਾ ਖੀਡਾ ਵਰਨਾ ਤੁਹਾਡੇ ਦਿਮਾਗ ਦੇ ਵਿੱਚੋਂ ਨਿਕਲ ਨਹੀਂ ਰਿਹਾ ਇਹ ਜਿਹੜਾ ਤੁਸੀਂ ਤਰਨ ਤਰਨ ਦਾ ਸਭਾ ਹਲਕੇ ਦੇ ਵਿੱਚ ਬੋਲੇ ਜੇ ਤਰੰਤਾਰਨ ਦੇ ਲੋਕਾਂ ਨੂੰ ਮੇਰੀ ਅਪੀਲ ਹੈ ਖਾਸ ਕਰਕੇ ਮذਬੀ ਸਿੱਖਾਂ ਨੂੰ ਕਿ ਇਹਨਾਂ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਵਿੱਚੋਂ ਜਿਹੜਾ ਜਾਤ ਪ੍ਰਾਧਾਨੀ ਵਾਲਾ ਕੋਹੜਾ ਹੋ ਨਹੀਂ ਨਿਕਲਦੇ ਆ ਇਸ ਕਰਕੇ ਇਹਨਾਂ ਨੂੰ ਬੋਟਾਂ ਦੇ ਵਿੱਚ ਮੂੰਹ ਤੋੜਵਾ ਜਵਾਬ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਮذਬੀ ਸਿੱਖਾਂ ਨੂੰ ਕੀ ਸਮਝਦੇ ਆ ਤੇ ਅੱਜ ਦੇ ਮذਬੀ ਸਿੱਖ ਕੀ ਹਨ ਅੱਜ ਦੇ ਮذਬੀ ਸਿੱਖ ਪੜ੍ਹੇ ਲਿਖੇ ਆਪਣੇ ਆਪਣੇ ਕਾਰੋਬਾਰਾਂ ਦੇ ਜਿਹੜੇ ਆ ਉਹ ਕਰ ਰਹੇ ਆ ਕਿਸੇ ਦੇ ਉਹ ਕਿਸੇ ਦੇ ਰੋਟੀ ਦੇ ਹਸਾਨਮੰਦ ਨਹੀਂ ਆ ਵੀ ਕਿਸੇ ਕੋ ਰੋਟੀ ਮੰਗ ਕੇ ਖਾ ਰਿਹਾ ਜਿੰਨੀਆਂ ਵੀ ਬਰਾਦਰੀਆਂ ਨੇ ਸਾਰਿਆਂ ਆਪੋ ਆਪਣਾ ਕਾਰੋਬਾਰ ਕਰਕੇ ਖਾਂਦੀਆਂ ਕਿਸੇ ਨੂੰ ਭੰਡਣ ਦਾ ਕੋਈ ਕਿਸੇ ਨੂੰ ਆਖਣੀ ਆ ਹੁਣ ਆਪਾਂ ਜਿਹੜੇ ਸਾਡੇ ਸਾਡੇ ਐਸੀ ਸਮਾਜ ਦੇ ਨੇਤਾ ਕਾਂਗਰਸ ਪਾਰਟੀ ਦੇ ਵਿੱਚ ਬੈਠੇ ਹੋયા ਉਹਨਾਂ ਦਾ ਸਟੈਂਡ ਵੀ ਪੁੱਛਣਾ ਚਾਹੁੰਦੇ ਆ ਕਿ ਦੱਸੋ ਤੁਹਾਡਾ ਪ੍ਰਧਾਨ ਰਾਜਾ ਵੜਿੰਗ ਪੱਠੇ ਪੌਣੇ ਦੱਸ ਲਿਆ ਤੁਹਾਨੂੰ ਇਸ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਸੁਖਮਿੰਦਰ ਸਿੰਘ ਡੈਨ ਜਿਹੜੇ ਐਸੀ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਹੈ ਕੁਲਦੀਪ ਸਿੰਘ ਵੈਦ ਆਪ ਉਹ ਆਈਐਸ ਰਟਾਇਰ ਹੋਏ ਆ ਉਹ ਵੀ ਦੱਸਣ ਕਿ ਕੱਲ ਨੂੰ ਤੁਹਾਨੂੰ ਵੀ ਇਹ ਪੱਠੇ ਪਾਉਣੇ ਦੱਸਣਗੇ ਤੁਸੀਂ ਇਸ ਨੂੰ ਪੁੱਛ ਸਕਦੇ ਜੇ ਪੁੱਛਣ ਦਾ ਮਾਦਾ ਰੱਖਦੇ ਜੇ ਪੁੱਛੋ ਆਪਣੇ ਲੀਡਰ ਨੂੰ ਪ੍ਰਧਾਨ ਨੂੰ ਤੇ ਕੱਲ ਨੂੰ ਜਿਹੜਾ ਕਮਾਂਡ ਜਿਹੜੀ ਹਾਈ ਕਮਾਂਡ ਉਹਨੂੰ ਬੇਨਤੀ ਕਰਦੇ ਆ ਇਹ ਪ੍ਰਧਾਨ ਦੇਰ ਕੋਲ ਇਸ ਨੂੰ ਗੱਦੀ ਤੋਂ ਬਰਖਾਸਤ ਕੀਤਾ ਜਾਵੇ ਦੀ ਪ੍ਰਧਾਨੀ ਖੋਈ ਜਾਵੇ ਕੋਈ ਚੰਗਾ ਸੂਝਵਾਨ ਪ੍ਰਧਾਨ ਲਾਇਆ ਜਾ ਸਕੇ ਪਹਿਲਾਂ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸਨ ਉਦੋਂ ਵੀ ਤੁਹਾਡੇ ਲੀਡਰਾਂ ਨੇ ਬੜੀਆਂ ਗੱਲਾਂ ਬਰਬਾਦਸ਼ਤ ਕੀਤੀਆਂ ਹਨ ਕੋਈ ਕਹਿੰਦਾ ਹੈ ਘੋੜਿਆਂ ਦੀ ਜਗ੍ਹਾ ਗਦੇ ਭਜਾਤੇ ਆ ਕੋਈ ਕਹਿੰਦਾ ਹੈ ਕਿ ਪੈਰ ਦੀ ਜੁੱਤੀ ਸਿਰ ਤੇ ਰੱਖਦੀ ਆ ਇਸ ਕਰਕੇ ਤੁਹਾਡਾ ਬੁਰਾ ਹੋਇਆ ਹੈ ਤੇ ਇਤੋਂ ਵੀ ਵੱਧ ਬੁਰਾ ਹੋਣਾ ਜੇ ਆ ਤੁਹਾਡੀ ਵਿਧਾਨ ਸਭਾ ਦੀ ਕਿਹੜੀ ਲੱਛਣ ਆ ਤੋਂ ਤਰ੍ਹਾਂ ਨੂੰ ਆਇਆ ਸਟਾਈਲ ਦੇ ਵਿੱਚ ਵੀ ਜੇ ਕੋਈ ਚੰਗਾ ਪ੍ਰਧਾਨ ਆ ਤੁਸੀਂ ਲਾਇਆ ਅਗਲ ਮੰਤ ਪ੍ਰਧਾਨਾ ਲਾਇਆ ਦੇਰ ਦੀ ਦੇ ਲੋਕ ਚਾਰਤੇ ਇਹਦੀ ਦੇ ਤੌਰ ਤੇ ਹੀ ਕਈ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਜਿਹੜੇ ਪ੍ਰਧਾਨ ਨੂੰ ਤੁਸੀਂ ਪ੍ਰਧਾਨ ਵੀ ਦਿੱਤੀ ਹੋਈ ਆ ਇਸ ਕਰਕੇ ਆਪਾਂ ਸਰਦਾਰ ਬੂਟਾ ਸਿੰਘ ਜੀ ਦੀ ਜਿਹੜੀ ਲਿਆਕਤ ਸੀ ਸਰਦਾਰ ਬੂਟਾ ਸਿੰਘ ਉਹਨਾਂ ਨੇ ਜੋ ਪੰਜਾਬ ਵਾਸਤੇ ਕੀਤਾ ਸਾਰੇ ਜਾਣਦੇ ਆ ਸਾਰੇ ਸੰਤਾਂ ਮਹਾਂਪੁਰਸ਼ਾਂ ਨਾਲ ਉਹਨਾਂ ਦਾ ਪਿਆਰ ਸੀ ਤੇ ਜੂਰ ਸਾਹਿਬ ਦੀ ਜਿਹੜੀ ਤੱਕ ਤੇ ਬੋਰਡ ਦੇ ਚੇਅਰਮੈਨ ਵੀ ਰਹੇ ਆ ਉਹਨਾਂ ਦੇ ਵਿੱਚ ਸੇਵਾ ਭਾਵਨਾ ਸੀ ਜਦੋਂ ਕਾਰਤੇ ਸਾਹਿਬ ਨੇ ਉਹਨਾਂ ਨੂੰ ਸੱਦਾ ਦਿੱਤਾ ਸੀ ਤੇ ਉਸੇ ਵੇਲੇ ਗੜ ਦੇ ਵਿੱਚ ਤਖਤੀ ਪਾ ਕੇ ਨਮਾਣੇ ਸਿੱਖ ਹੋ ਗਿਆ ਕਹਿੰਦੇ ਸੀ ਹੋਰ ਕੋਈ ਨਹੀਂ ਸੀ ਆਇਆ ਤੇ ਗੁਰਬਾਣੀ ਉਹਨਾਂ ਨੂੰ ਐਨੀ ਜਬਾਨੀ ਕੰਢ ਸੀ ਗੁਰਬਾਣੀ ਚੰਮੀ ਘੰਡੇ ਪੜਦੇ ਰਹਿੰਦੇ ਸਨ ਤੇ ਤੋਂ ਉਹਨਾਂ ਨੂੰ ਇੱਕ ਨੀਂਦ ਦੱਸ ਰਹੇ ਆ ਨੀਂਦ ਤੇ ਤੇਰੀ ਸੋਚ ਆ ਜਿਹੜਾ ਤੂੰ ਉਹਨਾਂ ਬਾਰੇ ਇਹੋ ਜੀਆਂ ਗੱਲਾਂ ਕਰਦਾ ਮੈਂ ਤੇ ਉਹਨਾਂ ਲੋਕਾਂ ਨੂੰ ਜਿਹੜੇ ਅੰਗੇ ਬੈਠੇ ਤਾੜੀਆਂ ਮਾਰ ਰਹੇ ਸੀ ਉਹਨਾਂ ਨੂੰ ਪੁੱਛਣਾ ਚਾਹੁੰਦਾ ਇਹ ਤੁਸੀਂ ਇੰਨੇ ਹੀ ਗਿਰ ਗਏ ਜਦੋਂ ਤੁਹਾਡੇ ਸਾਹਮਣੇ ਜਦੋਂ ਤੁਹਾਨੂੰ ਪੱਠੇ ਪਾਉਣੇ ਦੱਸ ਰਿਹਾ ਹੈ ਵੀ ਤੁਸੀਂ ਇੱਥੇ ਤਾੜੀਆਂ ਮਾਰੀ ਜਾਂਦੇ ਇਹ ਕਰਕੇ ਕਾਂਗਰਸਾਈ ਕਮਾਂਡ ਵੀ ਇਹ ਸੋਚ ਲਾਵੇ ਕਿ ਇਹ ਪ੍ਰਧਾਨ ਨੂੰ ਬਦਲੇ ਲੈਂਦੇ ਜਿਹੜਾ ਮਨਜੀਤ ਸਿੰਘ ਸਮਾਜ ਦਾ ਵਿਰੋਸਿਆ ਉਹ ਦਿਨੋਂ ਦਿਨ ਤਰਚੰਡ ਹੋਊਗਾ ਇਹਨਾਂ ਦੇ ਕਰਨ ਤਾਨ ਨਾਲੇ ਜਿਹੜਾ ਦਫ਼ਤਰ ਆ ਉਹਦੇ ਮੂਹਰੇ ਵੀ ਜਾ ਕੇ ਇਹਦਾ ਰੋਸ ਪੁਜਾਰਾ ਕੀਤਾ ਜਾਊਗਾ ਇਹਨਾਂ ਦੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਮੰਗ ਪੱਤਰ ਦੇ ਕੇ ਇਸ ਤੇ ਪਰਚਾ ਦਰਜ ਕਰਨ ਦਾ ਵੀ ਦਿਲਾਵਾ ਉਹ ਮੰਗ ਕੀਤੀ ਜਾ